ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਵੀਡੀਓ ਵਿੱਚ ਉਸ ਇਨਸਾਨ ਨੂੰ ਦਿਖਾਉਣ ਜਾ ਰਹੇ ਹਾਂ ਜੋ ਬਹੁਤ ਹੀ ਨੇਕ ਦਿਲ ਇਨਸਾਨ ਅਤੇ ਧਰਤੀ ਨਾਲ ਜੁੜੇ ਹੋਏ ਇਨਸਾਨ ਹਨ ਔਰ ਹਮੇਸ਼ਾ ਵਾਤਾਵਰਨ ਲਈ ਔਰ ਸਮਾਜ ਨੂੰ ਸਮਰਪਿਤ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹਨ। ਔਰ ਇਹਨਾਂ ਨੂੰ ਕਿਤੇ ਵੀ ਸੜਕ ਦੇ ਵਿੱਚ ਕੋਈ ਖੱਡਾ ਨਜ਼ਰ ਆਉਂਦਾ ਹੈ, ਉੱਥੇ ਇਹ ਜੋ ਵੀ ਕਿਤੇ ਕਚਰਾ ਪਿਆ ਹੁੰਦਾ ਉਸ ਨੂੰ ਚੱਕ ਕੇ ਉਸ ਨੂੰ ਟੋਏ ਦੇ ਵਿੱਚ ਲਿਆ ਕੇ ਸੁੱਟਦੇ ਹਨ। ਔਰ ਇਹ ਜੋ ਸੇਵਾ ਕਰਦੇ ਹਨ, ਇਹ ਹਮੇਸ਼ਾ ਆਪਣੇ ਖਰਚੇ 'ਤੇ ਹੀ ਕਰਦੇ ਹਨ। ਇਹਨਾਂ ਕੋਲ ਇੱਕ ਮਰੂਤੀ ਕਾਰ ਗੱਡੀ ਹੈ, ਜਿਸ ਦੇ ਪਿੱਛੇ ਇਹਨਾਂ ਨੇ ਟਰਾਲੀ ਲਗਾਈ ਹੋਈ ਹੈ, ਉਸ ਦੇ ਵਿੱਚ ਹੀ ਕਚਰਾ ਲੈ ਕੇ ਆਉਂਦੇ ਹਨ ਔਰ ਇਹ ਜੋ ਟੋਏ ਆ ਉਹਨਾਂ ਨੂੰ ਭਰਦੇ ਹਨ। ਔਰ ਜਿੱਥੇ ਵੀ ਕਿਤੇ ਇਹਨਾਂ ਨੂੰ ਲੱਗਦਾ ਹੈ ਵੀ ਇੱਥੇ ਇੰਟਰਲੋਕ ਦੀ ਲੋੜ ਪੈਂਦੀ ਹੈ ਲਗਾਉਣ ਦੀ, ਤਾਂ ਉਹ ਵੀ ਇਹ ਸੇਵਾ ਨਿਭਾਉਂਦੇ ਹਨ। ਸੋ ਇਹੋ ਜਿਹੇ ਇਨਸਾਨਾਂ ਨੂੰ ਹਮੇਸ਼ਾ ਸਲਾਮ ਆ ਔਰ ਸਭ ਨੂੰ ਬੇਨਤੀ ਹੈ ਕਿ ਇਹੋ ਜਿਹੇ ਇਨਸਾਨਾਂ ਦੀ ਸਪੋਰਟ ਜ਼ਰੂਰ ਕਰਿਆ ਕਰੋ। ਔਰ ਇਹ ਰੋ- ਜੋ ਹਨ ਸਰਦਾਰ ਸੁਰਿੰਦਰ ਸਿੰਘ ਭਾਟਾ ਜੀ, ਇਹ ਵਾਤਾਵਰਨ ਲਈ ਵੀ ਕੰਮ ਕਰਦੇ ਹਨ। ਆਪਣੇ ਪਿੰਡ ਭਾਟਾ ਕਲਾਂ ਵਿੱਚ ਵੀ ਰੁੱਖ ਲਗਾ ਕੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਨ ਔਰ ਇਹਨਾਂ ਨੇ ਮੱਤੇਵਾੜਾ ਦੇ ਵਿੱਚ ਵੀ ਆਪਣਾ ਉੱਥੇ ਜਾ ਕੇ ਯੋਗਦਾਨ ਦਿੱਤਾ ਸੀਗਾ ਔਰ ਬਹੁਤ ਹੀ ਸਮਾਜ ਸੇਵਾ ਦੇ ਕੰਮ ਜੋ ਵੀ ਆ ਇਹ ਅੱਗੇ ਹੋ ਕੇ ਕਰਦੇ ਹਨ, ਹਮੇਸ਼ਾ ਹੀ ਤਿਆਰ ਰਹਿੰਦੇ ਹਨ। ਇਹੋ ਜਿਹੇ ਇਨਸਾਨਾਂ ਨੂੰ ਮੇਰਾ ਦਿਲੋਂ ਹੀ ਸਜਦਾ ਹੈ। ਔਰ ਇਹ ਜੋ ਇਨਸਾਨ ਹਨ, ਨਾ ਠੰਡ ਦੀ ਪਰਵਾਹ ਕਰਦੇ ਹਨ, ਨਾ ਗਰਮੀ ਦੀ, ਨਾ ਧੁੱਪ ਦੀ। ਇਹ ਹਮੇਸ਼ਾ ਹੀ ਆਪਣੀ ਧਰਤੀ ਨਾਲ ਔਰ ਕੁਦਰਤ ਨੂੰ ਸਮਰਪਿਤ ਕੰਮ ਕਰਦੇ ਹਨ। ਸੋ ਇਹਨਾਂ ਦੀ ਸੋਚ ਨੂੰ ਸਲਾਮ ਆ, ਹਮੇਸ਼ਾ ਇਹ ਚੜ੍ਹਦੀ ਕਲਾ 'ਚ ਰਹਿਣ, ਵਾਹਿਗੁਰੂ ਇਹਨਾਂ ਨੂੰ ਤੰਦ।